ਜੋ ਸ਼੍ਰੋਮਣੀ ਗੁਰਦੁਆਰਾ ਪਰੰਦਰ ਕ੍ਰਾਈਟੀਰੀਆ ਬੋਟਾ ਸੀ ਬਣਾਈਆਂ ਉਹਨਾਂ ਤੇ ਬਹੁਤ ਵੱਡੇ ਕਬਲੇ ਹੋਏ ਨੇ ਕੁਛ ਸਾਤਾ ਇਹ ਹੈ ਕਿ 1 ਤੋਂ ਲੈ ਕੇ 100 ਤੱਕ ਕੋਈ ਘਰ ਦਾ ਨੰਬਰ ਹੀ ਨਹੀਂ 0 ਨੰਬਰ ਤੇ 100 ਘਰ ਦੀ ਵੋਟ ਪੜ ਗਈ ਪੰਜਾਬ ਚ ਕੋਈ ਇਹੀ ਜਗ੍ਹਾ ਨਹੀਂ ਪੰਜਾਬੀ ਦੀ ਜਿਹਦਾ ਆਪਦਾ ਘਰ ਨਾ ਹੋਵੇ ਤੇ ਉਹਦਾ ਆਪਦਾ ਨੰਬਰ ਨਾ ਹੋਵੇ ਇਸ ਤਰ੍ਹਾਂ ਹੋਏ ਨੇ ਤੇ ਬਾਕੀ ਇਸ ਤਰ੍ਹਾਂ ਹੋਇਆ ਹੈ ਕਿ ਜੋ ਸਿੱਖ ਤਰਫ ਦੀ ਡੈਫੀਨੇਸ਼ਨ ਹੈ ਉਹਦੇ ਉਲਟ ਜਾ ਕੇ ਜੋ ਸਿੱਖ ਹੈ ਹੀ ਨਹੀਂ ਨਾ ਉਹਦਾ ਨਾਂ ਕੌਰ ਤੇ ਸਿੰਘ ਹੈ ਉਹਨਾਂ ਨੇ ਬੋਟਾ ਹਜ਼ਾਰਾਂ ਦੇ ਤਾਜ ਬਣੀਆਂ ਪਈਆਂ ਨੇ ਇਸ ਤਰ੍ਹਾਂ ਦੇ ਹਜ਼ਾਰਾਂ ਹੀ ਕੇਸ ਹੈਗੇ ਜਿਹੜੇ ਅਸੀਂ ਕੁਝ ਮਿਸਾਲ ਦੇ ਕੇ ਜੱਜ ਸਾਹਿਬ ਨੂੰ ਦੱਸ ਕੇ ਆਏ ਆ ਉਹਨਾਂ ਤੋਂ ਟਾਈਮ ਲਿਆ ਕਿ ਰਿਵਿਊ ਵਾਸਤੇ ਸਾਨੂੰ ਟਾਈਮ ਹੋਰ ਦਿਓ ਕੰਪਲੀਟ ਟਾਈਮ ਤੇ ਨਾਲ ਇਹ ਕਿਹਾ ਕਿ ਤੁਸੀਂ ਇਹਨਾਂ ਦਾ ਡੋਕਸ ਲਓ ਤਾਕੇ ਜਿਹੜਾ ਧਰਮ ਹੈ ਜਿਵੇਂ ਮੁਸਲਮਨ ਧਰਮ ਆਇਆ ਜਾਂ ਇਸਾਈ ਧਰਮ ਆਇਆ ਜਾਂ ਹਿੰਦੂ ਧਰਮ ਹੈ ਜਿਵੇਂ ਜੁੱਧਿਆ ਜੇ ਉੱਥੇ ਜਾ ਕੇ ਕਹੀਏ ਕਿ ਬਲਵਿੰਦਰ ਸਿੰਘ ਭੁੰਦਰ ਜਾ ਕੇ ਉਹਦਾ ਮੱਠ ਦਾ ਪ੍ਰਧਾਨ ਬਣੇਗਾ ਕੀ ਬਣ ਸਕਦਾ ਕੋ ਬਨ ਲੇਗਾ ਜੇ ਕੋ ਬਸਈਦਾ ਕਹੀਏ ਬਾਬਰੀ ਮਸਜਿਦ ਦਾ ਸੀਬਾ ਸਾਹਿਬ ਵਾਲਨੇ ਕੋ ਬਨ ਲੇਗਾ ਤੇ ਫਿਰ ਭਲਾ ਸਿੱਖ ਧਰਮ ਦਾ ਜਿਹੜਾ ਹਰਿਮੰਦਰ ਸਾਹਿਬ ਦੁਨੀਆ ਦਾ ਸਭ ਤੋਂ ਉੱਚਤਮ ਤੇ ਲੇਟੈਸਟ ਧਰਮ ਹੈ ਉਹਦੇ ਚ ਜਿਹੜੇ ਬੰਦੇ ਉਸ ਧਰਮ ਚ ਆਸਥਾ ਹੀ ਨਹੀਂ ਰੱਖਦੇ ਜਿਨ੍ਹਾਂ ਨੂੰ ਧਰਮ ਦਾ ਗਿਆਨ ਹੀ ਹੈ ਨਹੀਂ ਅਗਰ ਇਹ ਬੋਟਾ ਬਣਾ ਕੇ ਤੇ ਬੋਟਾਂ ਦੇ ذریعے ਉੱਥੇ ਬਣ ਜਾਂਦੇ ਰਹੇ ਐਦੂ ਵੱਡਾ ਧੱਕਾ ਕੌਮ ਨਾਲ ਕੋ ਹੋ ਨਹੀਂ ਸਕਦਾ ਇਸ ਕਰਕੇ ਇਹਦੇ ਵਾਸਤੇ ਅਸੀਂ ਸਾਰੇ ਲੋਕ ਆਏ ਆ ਇਹਦੇ ਚ ਧਾਮੇ ਸਾਹਿਬ ਵੀ ਨਾਲ ਹੀ ਸਨ ਦੇਖਿਆ ਤੁਸੀਂ ਉਹ ਜ਼ਰੂਰੀ ਸੀ ਚਲੇ ਗਏ ਨੇ ਬਾਕੀ ਅਸੀਂ ਸਾਰੇ ਖੜੇ ਆ ਚੀਬਾ ਸਾਹਿਬ ਹੋਰ ਸਭ ਟ੍ਰੇਲ ਚ ਕਾਨੂੰਨੀ ਤੌਰ ਤੇ ਆ ਜਿਹੜਾ ਸਾਰਾ ਅਸੀਂ ਦੇਖਿਆ ਇਸ ਤਰ੍ਹਾਂ ਇਹ ਸਾਰਾ ਡਿਟੇਲ ਚ ਦੱਸ ਦੇਣਗੇ ਤਾਂ ਦੇਖੋ ਟੋਟਲ ਕਿੰਨੀਆਂ ਕ ਬੋਟਾਂ ਜਿਹੜੀਆਂ ਦੇਖੋ ਮੇਨ ਜਿਹੜੀ ਤੁਹਾਨੂੰ ਸਾਰਾ ਐਵੇਂ ਦੱਸ ਦੇਣ ਕਿ ਕਿੰਨਾ ਮਸਲਾ ਆ ਕਿ ਸਰਕਾਰੀ ਦਖਲ ਅੰਦਾਜ਼ੀ ਦੇ ਨਾਲ ਸਿੱਖ ਸੰਸਥਾਵਾਂ ਨੂੰ ਖੋਣ ਦੀ ਜਿਹੜੀ ਵੱਡੀ ਸਾਜ਼ਿਸ਼ ਹੈ ਉਹ ਇੱਕ ਵਾਰੀ ਫੇਰ ਇੱਥੇ ਅਰਵਿੰਦ ਕੇਜਰੀਵਾਲ ਦੇ ਹਕੂਮਤ ਦੇ ਉੱਤੇ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਉਹ ਦਿੱਲੀ ਵਾਲਿਆਂ ਦੇ ਸਹਿਯੋਗ ਦੇ ਨਾਲ ਉਹਨੂੰ ਸਿਰੇ ਚੜ੍ਹਨਾ ਚਾਹੁੰਦੀ ਹੈ ਜਦੋਂ ਵੋਟਾਂ ਦੀ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋਇਆ ਸੀ ਤਾਨੂੰ ਯਾਦ ਹੈ ਕਿ ਉਦੋਂ ਵੀ ਅਸੀਂ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਕੋਲੇ ਜੱਜ ਸਾਹਿਬ ਕੋਲੇ ਆਏ ਸੀ ਤੇ ਅਸੀਂ ਉਦੋਂ ਸਾਡੀ ਸ਼ਿਕਾਇਤ ਸੀ ਕਿ ਅਸੀਂ ਚਾਹੁੰਦੇ ਹਾਂ ਕਿ ਜੈਨੂਇਨ ਵੋਟਰ ਰਜਿਸਟਰ ਹੋਣ ਤੇ ਉਹਦੇ ਵਾਸਤੇ ਸੂਬੇ ਦੀ ਸਰਕਾਰ ਜਿਹੜੀ ਹੈ ਕੋਈ ਸਹਿਯੋਗ ਨਹੀਂ ਕਰ ਰਹੀ ਸਾਡੇ ਸਿੱਖ ਸਥਾਨਾਂ ਗੁਰਦੁਆਰਾ ਕਮੇਟੀਆਂ ਅਕਾਲੀ ਵਰਕਰ ਐਸਜੀਪੀਸੀ ਮੈਂਬਰ ਉਹ ਵੋਟਾਂ ਬਣਾ ਕੇ ਲੈ ਕੇ ਜਾਂਦੇ ਸੀ ਤੇ ਅੱਗੇ ਆਉਣਾ ਕੰਨੀ ਕੀਤੀ ਜਾਂਦੀ ਸੀ ਕਿ ਕੱਲਾ-ਕੱਲਾ ਵੋਟਰ ਆਵੇ ਜਾਣਬੁੱਝ ਕੇ ਡਿਸਕਰੇਜ ਕੀਤਾ ਜਾਂਦਾ ਸੀ ਫਿਰ ਫੋਟੋ ਦੀ ਸ਼ਰਤ ਲੱਗੀ ਫਿਰ ਆਧਾਰ ਕਾਰਡ ਦੀ ਸ਼ਰਤ ਲੱਗੀ ਪਰ ਫਿਰ ਵੀ ਜਿਹੜੀਆਂ ਸਾਰਿਆਂ ਨੇ ਰਲ ਕੇ ਤੇ ਮਿਹਨਤ ਕਰਕੇ ਤੇ ਆਪਣੀਆਂ ਵੋਟਾਂ ਜਿਹੜੀਆਂ ਉਹ ਜਮ੍ਹਾਂ ਕਰਾਈਆਂ ਸੀ ਵੱਖ-ਵੱਖ ਰਿਟਰਨਿੰਗ ਅਫਸਰਾਂ ਕੋਲ ਹੁਣ ਪਹਿਲਾ ਇਹ ਕਿ ਜਿਹੜੀਆਂ ਜੈਨੂਇਨ ਵੋਟਾਂ ਉੱਤੇ ਜਮ੍ਹਾਂ ਹੋਈਆਂ ਵੱਡੇ ਪੱਧਰ ਤੇ ਉੱਤੇ ਪੰਜਾਬ ਭਾਚੇ ਕੰਪਲੇਨਡ ਹੈ ਕਿ ਉਹ ਵੋਟਾਂ ਗਾਇਬ ਹੈ ਕਿਉਂਕਿ ਇਹਨਾਂ ਨੂੰ ਪਤਾ ਲੱਗਿਆ ਕਿਉਂਕਿ ਸਰਕਾਰ ਦੇ ਕੋਲ ਸਾਰਾ ਤੰਤਰ ਹੈ ਤੇ ਇਹਨਾਂ ਨੂੰ ਲੱਗਿਆ ਵੀ ਇਹ ਵੋਟਾਂ ਜਿਹੜੀਆਂ ਨੇ ਇਹ ਜੈਨੂਇਨ ਵੋਟਾਂ ਨਹੀਂ ਜੇ ਇਹ ਵੋਟਾਂ ਪਈਆਂ ਤੇ ਫਿਰ ਤੇ ਸਾਡੀ ਗੱਲ ਦੀ ਬੰਨੀ ਜੋ ਕੁਝ ਅਸੀਂ ਕਰਨਾ ਚਾਹੁੰਦੇ ਆ ਤੇ ਅਖੀਰਲੇ ਦਿਨਾਂ ਦੇ ਵਿੱਚ ਸਰਕਾਰਾਂ ਦੀਆਂ ਬੀਐਲ ਨੂੰ ਹਜਾਤਾ ਚਲੇ ਗਈਆਂ ਕਿ ਹੁਣ ਦੇਖਣ ਦੀ ਕੋਈ ਲੋੜ ਨਹੀਂ ਆਪਣੀਆਂ ਵੋਟਰ ਲਿਸਟਾਂ ਚੱਕੋ ਤੇ ਇਹਨਾਂ ਤੋਂ ਇਲਾਵਾ ਜਿਹੜੇ ਬਾਕੀ ਆ ਭਾਵੇਂ ਗੈਰ ਸਿੱਖ ਆ ਭਾਵੇਂ ਪੱਤੇ ਤਾ ਭਾਵੇਂ ਉਹ ਨੌਨ ਅਲੀਜੀਬਲ ਬੰਦਾ ਉਹਨੂੰ ਜਿਵੇਂ ਮਰਜ਼ੀ ਭਾਵੇਂ ਉਹਨੇ ਅਪਲਾਈ ਨਹੀਂ ਵੀ ਕੀਤਾ ਇਹ ਵੀ ਕੰਪਲੇਂਟ ਆ ਕਿ ਜਿਨ੍ਹਾਂ ਨੇ ਫਾਰਮ ਵੀ ਨਹੀਂ ਭਰਿਆ ਇਹਨਾਂ ਦਾ ਫਾਰਮ ਵੀ ਸੀ ਨਾਮ ਤੇ ਆਧਾਰ ਕਾਰਡ ਵੀ ਸੀ ਨਾਮ ਫੋਟੋ ਵੀ ਸੀ ਤੇ ਅਖੀਰ ਦੇ ਉੱਤੇ ਇੰਨੀ ਖੁੱਲੀ ਛੁੱਟੀ ਹੋ ਗਈ ਵੀ ਹੁਣ ਫਾਰਮ ਦੇ ਵੀ ਲੋੜ ਨਹੀਂ ਤੇ ਤੁਸੀਂ ਚੱਕ ਕੇ ਜਾ ਕੇ ਤੇ ਵੋਟਾਂ ਉਹ ਬਣਾ ਦੇ ਇਸ ਕਰਕੇ ਇਹ ਸਾਰੇ ਅਸੀਂ ਜੋ ਕੱਲ ਸਾਡੇ ਐਸਜੀਪੀਸੀ ਮੈਂਬਰਸਿਪਰਾਂ ਨੇ ਸਬੂਤ ਦਿੱਤੇ ਸੀ ਉਹ ਕੱਲਾ ਕੱਲਾ ਮਾਰਕ ਕਰਕੇ ਤੇ ਉਹ ਜੱਜ ਸਾਹਿਬ ਨੂੰ ਦੇ ਕੇ ਆ ਤੇ ਵੱਡੀ ਜਿਹੜੀ ਗੱਲ ਆ ਕਿ ਸਾਡੇ ਧਰਮ ਦਾ ਸਾਡਾ ਫੰਡਾਮੈਂਟਲ ਜਿਹੜਾ ਰਿਡਜੰਦਾ ਸਾਡੀ ਰਹਿਤ ਮਰਿਆਦਾ ਦਾ ਜਿਹੜਾ ਬੇਸਿਕ ਕੁਐਸਚਨ ਹੈ ਉਹਨੂੰ ਨਜ਼ਰ ਅੰਦਾਜ਼ ਕੀਤਾ ਜਾਵੇ ਤੇ ਇਹ ਸਾਡੇ ਜਿਹੜੀ ਫਰੀडम ਆਫ ਰਿਲੀਜਨ ਹੈ ਇਹ ਬਸ ਸਮਝਾ ਉਹਦੇ ਉੱਤੇ ਬਹੁਤ ਵੱਡਾ ਡਾਕਾ ਇਹ ਹੁਣ ਸਿੱਖ ਰਹਿਤ ਮਰਿਆਦਾ ਇਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਜਾਰੀ ਕੀਤੀ ਹੋਈ ਇਹ ਰਹਿਤ ਮਰਿਆਦਾ ਹੈ ਇਹ ਸਾਰੀ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਸਿੱਖ ਬੈਠਾ ਤੇ ਇਸ ਰਹਿਤ ਬਰਿਆਦਾ ਨੂੰ ਜਿਹੜਾ ਉਹ ਜਿਹੜਾ ਉਹਦੇ ਮੁਤਾਬਕ ਚੱਲਦਾ ਆਪਣੇ ਜੋ ਸੰਸਕਾਰ ਨੇ ਉਹਦੇ ਚਾਹੇ ਜਨਮ ਦੇ ਸੰਸਕਾਰ ਨੇ ਚਾਹੇ ਵਿਆਹ ਸ਼ਾਦੀ ਦੇ ਸੰਸਕਾਰ ਨੇ ਚਾਹੇ ਮਰਤਕ ਦੇ ਸੰਸਕਾਰ ਨੇ ਜਾਂ ਹੋਰ ਜੋ ਸਾਡੇ ਬੁਨਿਆਦੀ ਅਸੂਲ ਨੇ ਸਿੱਖ ਧਰਮ ਦੇ ਉਹ ਸਾਰੇ ਦੇ ਸਾਰੇ ਸਿੱਖ ਰਹਿਤ ਬ੍ਰਿਹਾਦਾ ਅਰੇ ਸਾਡੇ ਧਰਮ ਦਾ ਆਪਣਾ ਗੁਰੂਨੀ ਮਸਲਾ ਹੁਣ ਸਿੱਖ ਰਹਿਤ ਮਰਿਆਦਾ ਦੇ ਵਿੱਚ ਜਿਹੜਾ ਜਨਮ ਤੇ ਨਾਮ ਸੰਸਕਾਰ ਹੈ ਇਹ ਅਸੀਂ ਕਰਤੀਆਂ ਜੱਜ ਸਾਹਿਬ ਨੂੰ ਵੀ ਦੇ ਕੇ ਆਇਆ ਕਿ ਇਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਕਿ ਜਿਹੜਾ ਸਾਡਾ ਨਾਮ ਕਰਨ ਦੀ ਵਿਧੀ ਹੈ ਉਹ ਕੀ ਹੁੰਦੀ ਹੈ ਕਿ ਜਦੋਂ ਬੱਚਾ ਪੈਦਾ ਹੁੰਦਾ ਗੁਰੂ ਘਰ ਚ ਜਾਣਾ ਉੱਥੇ ਜਾ ਕੇ ਜਿਹੜੀ ਅਰਦਾਸ ਕਰਾਈ ਜਾਂਦੀ ਹੈ ਉਥੇ ਹੁਕਮਨਾਮਾ ਲਿਆ ਜਾਂਦਾ ਜਿਹੜੇ ਵਾਕ ਦਾ ਪਹਿਲਾ ਸ਼ਬਦ ਹੁੰਦਾ ਉਹਦੇ ਤੇ ਬੱਚੇ ਦਾ ਨਾਮ ਰੱਖਿਆ ਜਾਂਦਾ ਤੇ ਪਿੱਛੇ ਹਦਾਇਤ ਕੀ ਆ ਲੜਕੇ ਦੇ ਨਾਮ ਪਿੱਛੇ ਸਿੰਘ ਸ਼ਬਦ ਅਤੇ ਲੜਕੀ ਦੇ ਨਾਮ ਪਿੱਛੇ ਕੌਰ ਸ਼ਬਦ ਲਾਇਆ ਜਾਂਦਾ ਇਹ ਬੇਸਿਕ ਜਿਹੜੀ ਹੈ ਸਾਡੀ ਇੱਕ ਪਛਾਣ ਹੈ ਕਿ ਜੇ ਸਿੱਖ ਦੇ ਘਰ ਬੱਚਾ ਹੁੰਦਾ ਬੱਚੀ ਹੁੰਦੀ ਆ ਤੇ ਰਹਿਤ ਮਰਿਆਦਾ ਦੇ ਵਿੱਚ ਦਰਜ ਜਿਹੜੀ ਨਾਮਕੰਤੀ ਵਿਧੀ ਆ ਉਹਦੇ ਮੁਤਾਬਕ ਹੁਣ ਕੋਈ ਕਾਨੂੰਨ ਬਣਦਾ ਤੇ ਜਿਹੜੇ ਸਾਡੇ ਬੁਨਿਆਦੀ ਧਰਮ ਦੇ اصول ਨੇ ਉਹਦੇ ਉੱਤੇ ਕੋਈ ਕਾਨੂੰਨ ਨਹੀਂ ਬਣ ਸਕਦਾ ਕਿਉਂਕਿ ਕਾਨੂੰਨ ਨੇ ਵੀ ਜੇ ਸਿੱਖਾਂ ਵਾਸਤੇ ਕਾਨੂੰਨ ਬਣਨਾ ਹੈ ਤਾਂ ਜਿਹੜੇ ਸਿੱਖਾਂ ਦੇ ਬੁਨਿਆਦੀ اصول ਨੇ ਜੋ ਮर्यादा ਉਹਦੇ ਤੋਂ ਸਹਿਤ ਲੈਣੀ ਹੈ ਜੇ Hindu ਭਰਾਵਾਂ ਵਾਸਤੇ ਬਣਦਾ ਤੇ ਉਹਨਾਂ ਦੇ ਬੁਨਿਆਦੀ ਜਿਹੜੇ ਧਰਮ ਦੇ ਸੂਤ ਹੈ ਉਹਦੇ ਮੁਤਾਬਕ ਲੈਣੀ ਹੈ ਤੇ ਮੁਸਲਮਾਨ ਭਰਾਵਾਂ ਦਾ ਬਣਦਾ ਕੁਚਨ ਦਾ ਬਣਦਾ ਉਹਦੇ ਮੁਤਾਬਕ ਲੈਣੀ ਹੋਣ ਜਿਹੜੀਆਂ ਅਸੀਂ ਵੋਟਰ ਲਿਸਟਾਂ ਉਹਨਾਂ ਨੂੰ ਦਿੱਤੀਆਂ ਉੱਤੇ ਕਿਤੇ ਉਹਨਾਂ ਦੇ ਨਾਵਾਂ ਦੇ ਪਿੱਛੇ ਕਿਤੇ ਸਿੰਘ ਕੌਰ ਨਹੀਂ ਹੈ ਕਿਉਂਕਿ ਇਲੈਕਸ਼ਨ ਹੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਹੈ ਵੈਸੇ ਕੋਈ ਸਰਕਾਰੀ ਇਲੈਕਸ਼ਨ ਹੋਵੇ ਸਰਕਾਰ ਦੀ ਹੋਵੇ ਕਮੇਟੀ ਦੀ ਹੋਵੇ ਪੰਚਾਇਤੀ ਹੋਵੇ ਅਸੀਂ ਕਦੇ ਕੋਈ ਤਰ੍ਹਾਂ ਦੀ ਸਰਹਦ ਹਟ ਹੁੰਦਾ ਪਰ ਇਹ ਕਿਉਂਕਿ ਗੁਰਦਵਾਰਾ ਪ੍ਰਬੰਧ ਹੈ ਇਹਦੇ ਵਿੱਚ ਕੰਡੀਸ਼ਨ ਹੈ ਜੋ ਜਿਹੜੀ ਹੈ ਕਿ ਸਿੱਖ ਪਰਿਵਾਰਾਂ ਦੀਆਂ ਜਿਹੜੀਆਂ ਵੋਟਾਂ ਪੈਣੀਆਂ ਇਸ ਕਰਕੇ ਅਸੀਂ ਜੱਜ ਸਾਹਿਬ ਨੂੰ ਇਹ ਸਾਰੀਆਂ ਚੀਜ਼ਾਂ ਡਾਕੂਮੈਂਟ ਦੇ ਕੇ ਆਏ ਆ ਕਿ ਇਹ ਤਾਂ ਅਧੇਰਗਰਦੀ ਹੈ ਜੋ ਇਸ ਵੇਲੇ ਸਰਕਾਰ ਕਰਾਂਗੀ ਤੇ ਕਮਿਸ਼ਨ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ ਕਿ ਇਸ ਕੰਮ ਨੂੰ ਰੋਕ ਕੇ ਇੱਕ ਤਰੀਕ ਵਧਾ ਇੱਕ ਸਾਰੀਆਂ ਚੀਜ਼ਾਂ ਦੀ ਪੜਤਾਲ ਕਰਾਓ ਤੇ ਜਿੰਨਾ ਅਫਸਰਾਂ ਨੇ ਇਹ ਕੰਮ ਕੀਤੇ ਆ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਕਿਉਂਕਿ ਅਫਸਰਾਂ ਨੇ ਕੰਮ ਜਿਹੜਾ ਕਰਨਾ ਹੁੰਦਾ ਉਹ ਉਸੂਲ ਦੇ ਮੁਤਾਬਕ ਕੰਮ ਕਰਨਾ ਹੁੰਦਾ ਪੋਲੀਟੀਕਲ ਹਦਾਇਤਾਂ ਦੇ ਉੱਤੇ ਕਦੀ ਜਿਹੜੇ ਅਫਸਰ ਕੰਮ ਕਰਦੇ ਆ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਸੋ ਅੱਜ ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ ਸਰਬਿੰਦਰ ਸਿੰਘ ਭੁੱਦੜ ਸਾਹਿਬ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਜੀ ਸਦਾਖ ਜੀ ਦਰਸਿੰਗ ਧਾਰਨੀ ਸਾਹਿਬ ਸਾਡੇ ਜਿਹੜੇ ਸਾਫਤਾ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਸਰਦਾਰ ਹੀਰਾ ਸਿੰਘ ਜੀ ਗਾਵਲੀਆ ਸਾਹਿਬ ਸਾਡੇ ਪਾਰਲੀਮੈਂਟਰੀ ਬੋਰਡ ਦੇ ਮੈਂਬਰ ਨੇ ਅਮਰਜੀਤ ਸਿੰਘ ਚਾਹਣਾ ਸਾਹਿਬ ਐਸਜੀਪੀਸੀ ਵੱਲੋਂ ਅਰਸ਼ਦੀਪ ਸਿੰਘ ਕਲੇਰ ਸਾਡੇ ਸਪੋਰਟਸਮੈਨ ਆ ਸਾਰਾ ਸਾਡਾ ਡੈਡੀਕੇਸ਼ਨ ਅਸੀਂ ਧੰਨਵਾਦ ਕਰਦੇ ਹਾਂ ਜੱਜ ਸਾਹਿਬ ਦਾ ਕਿ ਉਹਨਾਂ ਨੇ ਬਹੁਤ ਖੁੱਲਾ ਸਮਾਂ ਦੇ ਕੇ ਤੇ ਸਾਰੀ ਗੱਲ ਨੂੰ ਸੁਣੀ ਆ ਅਰੇ ਸਹੀ ਆਸ ਵੀ ਕਰਦੇ ਆ ਉਹਨਾਂ ਤੋਂ ਕਿ ਸਾਨੂੰ ਇਨਸਾਫ ਜਿਹੜਾ ਸਾਰੀ ਸਿੱਖ ਕੌਮ ਨੂੰ ਦੇਣਾ ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਆ ਪਰ ਉਹਨਾਂ ਤੋਂ ਅਸੀਂ ਆਸ ਮੰਗਦਾ ਕਿ ਉਹ ਸਾਡੀਆਂ ਬੇਨਤੀਆਂ ਦੇ ਉੱਤੇ ਉਹਨੂੰ ਪ੍ਰਵਾਨ ਕਰ ਲੈਣ ਕਿੰਨੇ ਦੇ ਵੋਟਾਂ ਨੇ ਜਾਰੀ ਬਣਾਈ ਗਈ ਹੈ ਜੀ ਸੈਂਡ ਕਰਨ ਦੀ ਮੰਗ ਕੀਤੀ ਗਈ ਹੈ ਟੋਟੋ ਘਟ ਦੇਖੋ ਅਸੀਂ ਤਾਂ ਹੁਣ ਚਾਹੁੰਦੇ ਆ ਕਿ ਆ 31 ਮਾਰਚ ਤੱਕ ਕਿਉਂਕਿ ਹੁਣ ਤਾਂ ਕੱਲ ਲਾਸਟ ਡੇਟ ਆ ਤੇ ਐਡਾ ਵੱਡਾ ਜੋ ਕੁਝ ਸਾਹਮਣੇ ਆ ਰਿਹਾ ਹਲੇ ਨਿਰਮਾਚ ਵਾਲਿਆਂ ਦੀ ਤਾਂ ਅਸੀਂ ਨਾਲ ਅਰਜੀ ਵੀ ਦਿੱਤੀ ਆ ਉਹਨਾਂ ਤਾਂ ਵੋਟਰ ਲਿਸਟਾਂ ਦੀ ਮਰੀਅਤ ਦੇ ਦਾਵੇ ਦਰਾਜ ਕਿੱਥੇ ਹੋ ਜਾਣਗੇ ਕਿੰਨੀ ਕਿੰਨੀ ਇਹ ਬਹੁਤ ਵੱਡਾ ਕੰਮ ਹੈ ਇਹਦੀ ਪੜਤਾਲ ਹੋਣੀ ਇਹ ਘੱਟੋ ਘੱਟ ਅਸੀਂ ਉਹਨਾਂ ਨੂੰ ਕਹਿ ਕੇ 31 ਮਾਰਚ ਤੱਕ ਇਹਨੂੰ ਅੱਗੇ ਵਧਾਓ ਇਹ ਕਿੰਨੀ ਇਨਕੁਆਰੀ ਕਰੋ ਸਰ ਜੀ ਕਿੰਨੀਆਂ ਦੇ ਵੋਟਾਂ ਨੇ ਚਿਮਾ ਸਾਹਿਬ ਤੁਹਾਨੂੰ ਲੱਗਦਾ ਅੰਦਾਜ਼ਾ ਲੱਗ ਪਾ ਹਜ਼ਾਰਾਂ ਦੀ ਗੱਲ ਹਜ਼ਾਰਾਂ ਦੀ ਗੱਲ ਮਤਲਬ ਨੰਬਰ ਹੈ ਕੋਈ ਨੰਬਰ ਪੂਰੀਆਂ ਮਤਲਬ ਨੰਬਰ ਦੇ ਤਾਂ ਕਿ ਇਹਨੇ ਹਲਕੇ ਦਾ ਹਲਕਾ ਤੁਸੀਂ ਗੱਲ ਜਦੋਂ ਹਜ਼ਾਰਾਂ ਚ ਕਹਿ ਰਹੇ ਆ ਆ ਥੋੜੇ ਹਲਕੇ ਦੇ ਜਿਹੜੇ ਸਬੂਤ ਅਸੀਂ ਨਾਲ ਲਾਏ ਆ ਉਹਦੇ ਵਿੱਚ ਸਾਰੇ ਸਾਰੇ ਗੜਬੜਾ ਟੋਟਲ ਉਹ ਕਿੰਨੇ ਵੋਟਰ ਬਣ ਗਏ ਦੱਸਿਆ ਉਹਨੇ ਦੱਸਿਆ ਘਰਾਂ ਦਾ ਨਾਂ ਹੈ 0000 ਲਿਖ ਕੇ ਸਾਰੀ ਲਿਸਟ ਤੇ ਵੋਟਾਂ ਬਣਾਤੀਆਂ ਟੋਟਲ ਉਹ ਕਿੰਨੇ ਵੋਟਰ ਬਣ ਗਏ ਟੋਟਲ ਹੁਣ ਤੱਕ ਕਿੰਨੇ ਵੋਟਰ ਉਹ ਤਾਂ ਉਹ ਐਸਾ ਹਰ ਨਾ ਤਾਂ ਬਹੁਤ ਬਣਦੇ ਹੁੰਦੇ ਨਹੀਂ ਉਹ ਸਾਡੇ ਕੋਲ ਕਿੱਧਰ ਨਹੀਂ ਸਰਕਾਰੀ ਕਿੱਧਰ ਤੁਸੀਂ ਉਹਨਾਂ ਕੋਲ ਲੋਕੋ ਸਾਡੇ ਕੋਲ ਤੇ ਹੈ ਕਿ ਜਾਲੀ ਬਹੁਤ ਬਣ ਗਈਆਂ ਪੰਨ ਸਿੰਘ ਸਹਿਬਾਨਾਂ ਦੀ ਮੀਟਿੰਗ ਸਰਦਲਤੀ ਗਈ ਹੈ ਸ਼ਾਇਦ ਸੱਤ ਮੈਂਬਰ ਕਮੇਟੀ ਨੂੰ ਲੈ ਕੇ ਵਿਸੇਜਿਆ ਜਾ ਰਿਹਾ ਹੈ ਕਿ ਉਸ ਬਾਬਤ ਹੈ ਪੰਜ ਮੈਂਬਰ ਕਮੇਟੀ ਨੂੰ ਕੋਈ ਨਹੀਂ ਮੈਂ ਅਸੀਂ ਅੱਜ ਜਿਹੜਾ ਸਾਡਾ ਅੱਜ ਦਾ ਇਸ਼ੂ ਹੈ ਉਹ ਸਿੰਘ ਸਬੰਧ ਦਾ ਕੰਮ ਹੈ ਮੀਟਿੰਗਾਂ ਉਹ ਲਗਾਤਾਰ ਹੁੰਦੀਆਂ ਰਹਿੰਦੀਆਂ ਪੰਥ ਕਾਰਜਾਂ ਵਾਸਤੇ ਇਸ ਕਰਕੇ ਕਿਸ ਪਰਪਜ ਵਾਸਤੇ ਸਪੱਸ਼ਟ ਤੌਰ ਤੇ ਦੱਸ ਸਕਦੇ ਆ ਸਾਡਾ ਜਿਹੜਾ ਵੱਡੇ ਅਸੀਂ ਪੰਥ ਕਾਰਜ ਵਾਸਤੇ ਆਏ ਆ ਉਹਦੀ ਜਿਹੜੀ ਸਾਰੀ ਡਿਟੇਲ ਆਪ ਨੂੰ ਸਰੋ ਸਾਹਿਬ ਸਾਰੋ ਸਾਹਿਬ ਨੇ ਕੀ ਕਿਹਾ ਤੁਹਾਨੂੰ ਨਹੀਂ ਉਹਨਾਂ ਨੇ ਸੁਣਿਆ ਉਹਨਾਂ ਨੇ ਹਰ ਗੱਲ ਕੀਤੀ ਉਹਨਾਂ ਨੇ ਕਿਹਾ ਮੈਂ ਨਾਲ ਇਸ ਕਰਤਾ ਉਹਨਾਂ ਨੇ ਮੈਂ ਤਾਂ ਹੀ ਤਾਰੀਫ ਕੀਤੀ ਹੈ ਕਿ ਪੂਰਾ ਉਹਨਾਂ ਨੇ ਸਮਝ ਦਿੱਤਾ ਸਾਰੀ ਗੱਲ ਸੁਣੀ ਹੈ ਸਾਡਾ ਪੁਆਇੰਟ ਆਫ 뷰 ਸੁਣਿਆ ਆਪ ਵੀ ਉਹ ਜੱਜ ਨੇ ਹਮਾਰੋਨੇ ਕਹਦੇ ਕਿ ਸਾਰੇ ਗਲਤੀ ਪਤਾਲ ਦਾ ਵਿਸ਼ਾ ਹੈ ਕਿਉਂਕਿ ਪਤਾਲ ਹੋਏਗੀ ਫਿਰ ਹਲ ਕੱਢਣ ਦਾ ਭਰੂਸਾ ਕਿਹਦੇ ਸਮਾਂ ਬਰੋਹਦਾ ਜੀਮਾ ਸਾਹਿਬ ਜੀਮਾ ਸਾਹਿਬ ਉਹ ਇਤਨ ਕਰ ਦੇ ਜੀਮਾ ਸਾਹਿਬ ਪਤਾਲਾ ਸਾਹਿਬ ਬਾਰੇ ਵੀ ਕਿਹਾ ਸੀ ਕਿ ਉਹਨਾਂ ਨੇ ਵੀ ਜ਼ਿੰਮੇਵਾਰੀ ਲਗਾਈ ਦੀ ਹੈ ਜਿਹੜੇ ਬਾਕੀ ਨਾਰਾਜ਼ਲੀ ਲੀਡਰ ਸਨ ਉਹnder ਸਾਹਿਬ ਨੇ ਦਿੱਖਤੀ ਰੂਪ ਚ ਕੱਲ ਮੈਂ ਤੁਹਾਨੂੰ ਦੱਸ ਦਿੱਤਾ ਸੀ ਕਿ ਜਿਵੇਂ ਬਾਕੀਆਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਸੀ ਉਹਨਾਂ ਨੂੰ ਵੀ ਫਰੀਦਕੋਟ ਹਲਕੇ ਦੇ ਨਗਰਾਨੀ ਦੀ ਜ਼ਿੰਮੇਵਾਰੀ ਸਰਦਾਰ ਗੁਰਪ੍ਰਤਾਪ ਸਿੰਘ ਮਟਾਲਾ ਦੀ ਲਗਾ ਦਿੱਤੀ। ਬਾਕੀ ਨਰਾਸੀ ਕਿਉਂ ਸਰ ਪਾਰਟੀ ਸਾਮੁਹੇ ਨੇ ਰੈੱਡ ਉੱਤੇ ਯਾਦਾ ਦੀ ਗੱਲ ਕੀਤੀ ਹੈ। ਹੋਈਏ ਸਰ ਉਹਨੇ ਰੈੱਡ ਉੱਤੇ ਯਾਦਾ ਦੀ ਗੱਲ ਕੀਤੀ ਹੈ। ਅੱਜ ਪੜ੍ਹ ਕੇ ਸੁਣਾਇਆ ਕੌਰ ਸਿੰਘ ਵਾਲੀ ਗੱਲ। ਸਹਿਤਾ ਰੀ ਵੀ ਇੱਕ ਵਰਡ ਸੀਗਾ। ਕਾਰਸਿੰਗ ਤਾਂ ਉਹ ਲਾਉਂਦੇ ਨਹੀਂ ਉਹ ਉਹ ਹਾਈ ਕੋਰਟ ਨੇ ਆਲਰੇਡੀ ਡਿਸਾਈਡ ਹੋ ਗਿਆ ਪਹਿਲਾਂ ਪਹਿਨੀ ਵੋਟ ਬਣ ਚੁੱਕੀ ਤਾਂ ਰਹਿਣ ਤੋਂ ਇਹਦਾ ਜੀ ਗੱਲ ਕਰ ਰਹੇ ਹੋ ਕਾਰਸਿੰਗ ਤਾਂ ਉਹ ਵੀ ਲਾਉਂਦੇ ਨੇ ਕਿਹੜੇ ਪਰ ਨਾਲ ਨਾਲ ਦੂਜੇ ਕੰਡੀਸ਼ਨਰ ਵੀ ਹੈ ਨਾ ਕਿ ਕਿਹਸਾ ਧਾਰੀ ਹੋਣਾ ਚਾਹੀਦਾ ਪਤਾ ਤਾਂ ਹੋਣਾ ਕਿਹਸਾ ਧਾਰੀ ਹੋਣਾ ਗੁਰਬਾਣੀ ਨਾਲ ਜਾਣਦਾ ਹੋਣਾ ਇਹ ਤਾਂ ਇਹ ਤਾਂ ਅਸੀਂ ਇਤਰਾਜ਼ ਵਾਲੀ ਗੱਲ ਕੀਤੀ ਹੈ ਕਿ ਜਿਹੜੀ ਚੀਜ਼ ਨਹੀਂ ਹੈ ਕਸ ਕਪੜਾ ਪੰਗਾ ਪਿਆ ਸੀ ਪਿਛਲੀ ਲਾ ਜੀ ਮੈਂ ਇਹ ਸਮਝਾ ਇਹ ਰਾਸ ਸਿੱਖਾਂ ਚ ਕਈ ਸਿੱਖ ਪਰਿਵਾਰ ਨੇ ਉਹਨਾਂ ਦੀ ਕੋਈ ਪ੍ਰੋਬਲਮ ਨਹੀਂ ਜੀ ਮੈਂ ਇਹ ਸੁਣੋ ਕਮਿਊਨਿਟੀ ਦੇ ਤਾਂ ਕੋਈ ਪ੍ਰੋਬਲਮ ਸਿੱਖ ਧਰਮ ਵਿੱਚ ਕਮਿਊਨਿਟੀ ਦੀ ਕੋਈ ਪ੍ਰੋਬਲਮ ਨਹੀਂ ਕੋਈ ਵੀ ਹੈ ਤੁਸੀਂ ਤੜਕੇ ਕੇਸ ਦਾੜੀ ਰੱਖ ਕੇ ਅੰਮਰ ਸ਼ਕਲੋ ਤੁਸੀਂ ਦੁਰਸਖ ਵੜ ਜੋ ਹੈਡ ਗ੍ਰੰਥੀ ਵੜ ਜਾ ਭਵਾਂ ਸਾਡੇ ਸਿੱਖ ਤਾਂ ਦਾ ਤੇ ਤਨ ਬਹੁਤ ਸਾਰੇ ਨਹੀਂ ਕਰੀ ਦੇ ਸਕਦਾ ਲਗਾਤਾਰ ਧਰਮ ਪਰਿਵਰਤਨ ਬਹੁਤ ਹੋ ਰਿਹਾ ਕ੍ਰਿਸਚਨ ਬਹੁਤ ਸਾਰੇ ਬਣ ਰਹੇ ਆ ਪੰਜਾਬ ਸਭ ਤੋਂ ਜ਼ਿਆਦਾ ਇਹ ਮਾਝੇ ਦੇ ਵਿੱਚ ਦੇਖਣ ਨੂੰ ਆਸੀਂ ਐਹੀ ਗੱਲ ਤੁਹਾਡੇ ਸਾਹਮਣੇ ਲਾਉਂਦੇ ਪਹਿਲੇ ਕਿ ਜਿੱਦਾਂ ਤੁਸੀਂ ਗੈਰ ਸਿੱਖਾਂ ਦੀਆਂ ਮੋਟਾ ਦਰਜ ਕਰੀ ਜਾ ਰਹੇ ਹੋ ਇਹ ਤਾਂ ਕੱਲ ਨੂੰ ਤੁਸੀਂ ਹੋਰ ਬਣਾ ਦੇਓ ਤੇ ਲੱਖਾਂ ਦੀ ਗਿਣਤੀ ਚ ਜਿਹੜੇ ਬਣ ਗਏ ਸਾਡੇ ਖਾਤੇ ਪੈ ਜਾਣੇ ਇਹਨਾਂ ਚੀਜ਼ਾਂ ਤੋਂ ਵੀ ਸੁਚੇਤ ਰਹਿਣੀ ਚਾਹੀਦੀ ਕਿ ਇੰਨਾ ਵੀ ਐਂਕਰੇ ਕਿਉਂ ਹੁੰਦੇ ਆ ਜੀ ਮਹਾਂ ਜੀ ਇੱਕ ਵਾਰ ਸਪਸ਼ਟ ਕਰਾ ਜੀ ਮਹਾਂ ਜੀ ਇੱਕ ਵਾਰ ਸਪਸ਼ਟ ਕਰੋ ਤੁਸੀਂ ਕਿਹਾ ਸੀ ਕਿ ਜਿਹੜੇ ਨਾਰਾਜ਼ ਜੇ ਭਾਗੀ ਲੀਡਰ ਨੇ ਉਹ ਪਹਿਲਾਂ ਅਨਸ਼ਾਸਨੀ ਕਮੇਟੀ ਸਾਹਮਣੇ ਪੇਸ਼ ਹੋਣ ਆਪਣਾ ਪੱਖ ਰੱਖਣ ਕਿ ਹੁਣ ਜਿੱਦਾਂ ਬੀਬੀ ਜ਼ਗੀਰ ਕੌਰ ਹੋਣ ਤੇ ਸਰਦਾਰ ਸਾਹਿਬ ਮੁੰਡਰ ਜਿਨੇ ਵੀ ਨਾਰਾਜ਼ ਲੀਡਰ ਸੀ ਕਿ ਉਹ ਪਾਰਟੀ ਸ਼ਾਮਲ ਨੇ ਜਾਂ ਫਿਰ ਉਹਨਾਂ ਦੀ ਜਿੱਦੜਾ ਸਾਹਿਬ ਅਸੀਂ ਅਸੀਂ ਤਾਂ ਜੋ ਕਿਹਾ ਸੀ ਉਸ ਤੇ ਸਟੈਂਡ ਕਰਦੇ ਹਾਂ ਸਾਡੇ ਵੱਲੋਂ ਤਾਂ ਕੋਈ ਉਹਦੇ ਤੇ ਕਦੇ ਵੀ ਨਹੀਂ ਆ ਹੁੰਦਰ ਸਾਹਿਬ ਨੇ ਇੱਕ ਕਦਮ ਉਹਦੇ ਅੱਗੇ ਕੱਢਿਆ